ਸਤਿ ਸ਼੍ਰੀ ਆਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ K.S Sardar YouTube channel ਤੇ। ਅੱਜ ਢੋਲਕੀ ਦਾ ਪਹਿਲਾ ਲੈਸਨ ਲੈ ਕੇ ਆਏ ਹਾਂ। ਪਹਿਲਾ ਲੈਸਨ ਤੇ ਸਭ ਤੋਂ ਪਹਿਲਾਂ ਦੱਸਾਂਗੇ ਤਾ ਕਿਵੇਂ ਵਜਾਣਾ ਹੈ ਤੇ ਇਹਨਾਂ ਦੇ ਬੋਲ ਕਿੱਥੇ ਕਿੱਥੇ ਵੱਜਣੇ ਨੇ, ਉਹਦਾ ਸਾਊਂਡ ਕਿੱਥੇ ਵਜਾਵਾਂਗੇ, ਜੋ ਉਹ ਸਾਊਂਡ ਨਿਕਲੂਗਾ ਉਹਨਾਂ ਬਾਰੇ ਦੱਸਾਂਗੇ। ਵੀਡੀਓ ਨੂੰ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਆਓ ਆਪਾਂ ਸ਼ੁਰੂ ਕਰਦੇ ਹਾਂ ਪਹਿਲਾ ਲੈਸਨ। ਆਓ ਜੀ ਸ਼ੁਰੂ ਕਰਦੇ ਹਾਂ। ਇਹ ਢੋਲਕੀ ਦਾ ਜਿਹੜਾ ਕਿਨਾਰਾ ਹੈ ਨਾ, ਕਿਨਾਰਾ, ਇਹ ਧਿਆਨ ਨਾਲ ਦੇਖਿਓ, ਇਹਨੂੰ ਕਹਿੰਦੇ ਨੇ ਕਿਨਾਰਾ। ਇਹ ਜਦੋਂ ਆਪਾਂ ਇਹ ਪਹਿਲੀ ਉਂਗਲੀ, ਇਹ ਵਾਲੀ ਚੀਜ਼ ਧਿਆਨ ਨਾਲ ਦੇਖਿਓ, ਇਹ ਵਾਲੀ ਚੀਜ਼ ਜਦੋਂ ਆਪਾਂ ਕਿਨਾਰੇ ਤੇ ਮਾਰਾਂਗੇ ਨਾ, ਇੱਦਾਂ ਹੱਥ ਰੱਖ ਕੇ, ਇਹਨੂੰ ਕਹਿੰਦੇ ਨੇ ਤਾ। ਸਾਊਂਡ ਦੇਖੋ ਕਿੰਨਾ ਬਰੀਕ ਤਿੱਖਾ ਸਾਊਂਡ ਆ ਰਿਹਾ ਹੈ। ਤਾ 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 ਪਤਾ ਲੱਗਿਆ? ਤਾ ਫਸਟ ਫਿੰਗਰ ਨਾਲ ਵੱਜੂਗੀ ਤੇ ਇਸ ਤੋਂ ਬਾਅਦ ਤਾ ਤੋਂ ਬਾਅਦ ਇਹ ਤਿੰਨ ਉਂਗਲੀਆਂ ਜੋੜ ਕੇ ਇੱਥੇ ਕਿਨਾਰੇ ਤੋਂ ਥੋੜ੍ਹਾ ਜਿਹਾ ਅੱਗੇ ਚਪਕਾਣਾ। ਇਹਨੂੰ ਬੋਲਦੇ ਨੇ ਤੀ ਤੀ ਤੀ। ਹੁਣ ਆਪਾਂ ਦੋਨਾਂ ਨੂੰ ਇਕੱਠੇ ਕਰਾਂਗੇ ਤੇ ਇਕੱਠੇ ਕਰਕੇ ਵਜਾਵਾਂਗੇ। ਤਾ ਤੀ ਤਾ ਤੀ ਤਾ ਤੀ ਤਾ ਤੀ।
ਹੁਣ ਆਪਾਂ ਲੈਫਟ ਸਾਈਡ ਤੇ ਆਵਾਂਗੇ। ਲੈਫਟ ਸਾਈਡ ਤੇ ਜਿਹੜੀ ਇਹ ਹੈ ਨਾ, ਇਹ ਵਾਲੀ ਚੀਜ਼, ਆਪਣਾ ਗੁੱਟ ਹੈ ਜਿਹੜਾ, ਇਹਨੂੰ ਇੱਥੇ ਰੱਖਣਾ ਹੈ, ਕਿਨਾਰੇ ਦੇ ਕੋਲ, ਕਿਨਾਰੇ ਤੋਂ ਥੋੜ੍ਹਾ ਜਿਹਾ ਅੱਗੇ। ਇਹ ਜਿਹੜੀ ਦੋ ਫਿੰਗਰਾਂ ਨੇ ਨਾ, ਦੋ ਫਿੰਗਰਾਂ, ਇਹਨੂੰ ਇਕੱਠੀ ਜੋੜਨੀ ਹੈ ਬਰਾਬਰ। ਇਹ ਇੱਦਾਂ ਮਾਰਾਂਗੇ ਆਪਾਂ ਜ਼ੋਰ ਨਾਲ, ਜ਼ੋਰ ਨਾਲ ਵਜਾਵਾਂਗੇ। ਗੇ, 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 ਗੇ। ਇਹ ਵੱਜ ਗਿਆ। ਹੁਣ ਆਪਾਂ ਇਹਦਾ ਵੀ ਯੂਜ਼ ਕਰਾਂਗੇ। ਪਹਿਲਾਂ ਇਹ, ਫਿਰ ਇਹ। ਗੇ, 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 ਗੇ। ਬੇਸਿਕ 'ਚ ਤੁਸੀਂ ਇੱਦਾਂ ਹੀ ਵਜਾ ਸਕਦੇ ਹੋ ਸਟਾਰਟਿੰਗ 'ਚ। ਗੇ, ਗੇ, ਖੁੱਲ੍ਹੇ ਬੋਲ। ਉਸ ਤੋਂ ਬਾਅਦ ਕ ਬੋਲ ਵੱਜੂਗਾ, ਕੇ। ਇਹ ਪੂਰਾ ਹੱਥ ਚਪਕਾਣਾ ਹੈ। ਕੇ, ਕੇ, ਕੇ। ਗੇ, ਗੇ, ਕੇ, ਗੇ, ਗੇ। ਆਸ ਕਰਦੇ ਹਾਂ ਕਿ ਤੁਹਾਨੂੰ ਢੋਲਕੀ ਦੇ ਬੋਲ ਪਤਾ ਲੱਗ ਗਏ ਹੋਣਗੇ ਕਿ ਕਿਨਾਰੇ ਤੇ ਤਾ ਕਿਵੇਂ ਵਜਾਣਾ ਹੈ ਤੇ ਤੀ ਕਿਵੇਂ ਵਜਾਣਾ ਹੈ ਤੇ ਦੂਜੇ ਪਾਸੇ ਗੇ, ਗੇ ਕਿਵੇਂ ਵਜਾਣਾ ਹੈ, ਕੇ ਕਿਵੇਂ ਵਜਾਣਾ ਹੈ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰ ਦੋਗੇ ਤਾਂ ਲੈਸਨ ਅੱਧ ਵਿਚਕਾਰ ਰਹਿ ਜਾਂਦਾ ਹੈ। ਤਾਂ ਤੁਸੀਂ ਵੀਡੀਓ ਨੂੰ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨੀ। ਅਗਲਾ ਲੈਸਨ ਬਹੁਤ ਜਲਦੀ ਲੈ ਕੇ ਆਵਾਂਗੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।